DainikSavera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਅਤੇ ਫਿਲਮ Actress Kangana Ranaut ਨੇ ਇੱਕ ਹੋਰ ਨਵਾਂ ਬਿਆਨ ਦੇ ਕੇ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨੇ ਕਿਹਾ ਹੈ ਕਿ ਕਰੀਬ ਚਾਰ ਸਾਲ ਪਹਿਲਾਂ ਜਿਹੜੇ ਵਿਵਾਦਿਤ ਖੇਤੀ ਕਾਨੂੰਨ ਆਏ ਸਨ, ਜਿਨ੍ਹਾਂ ਨੂੰ ਕਿ ਪ੍ਰਧਾਨ ਮੰਤਰੀ ਨੇ ਖੁਦ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਉੱਤੇ ਵਾਪਸ ਲੈ ਲਿਆ ਸੀ ਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਉਹ ਮੁੜ ਕੇ ਉਹ ਟੁੱਟ ਗਏ ਸਨ। ਉਹਨਾਂ ਨੂੰ ਵਾਪਸ ਕਾਨੂੰਨ ਦੇ ਤੌਰ ਦੇ ਉੱਤੇ ਫਿਰ ਲਿਆਂਦਾ ਜਾਏ ਤੇ ਫਿਰ ਉਹਨਾਂ ਨੂੰ ਲਾਗੂ ਕੀਤਾ ਜਾਏ। ਉਸ ਵਕਤ ਮੋਰਚੇ ਦੀ ਅਗਵਾਈ ਕਰ ਰਹੇ ਕਿਸਾਨ ਆਗੂਆਂ ਚੋਂ ਸਭ ਤੋਂ ਪ੍ਰਮੁੱਖ ਰਹੇ ਬਲਬੀਰ ਸਿੰਘ ਰਾਜੇਵਾਲ ਇਸ ਵਕਤ dainiksavera ਨਾਲ ਜੁੜੇ ਹੋਏ ਨੇ। ਰਾਜੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ dainiksavera 'ਚ।
ਮਿਹਰਬਾਨੀ।
ਜੀ, ਪਹਿਲੀ ਟਿੱਪਣੀ ਕੀ ਦੇਣਾ ਚਾਹੋਗੇ? ਇੱਕ ਮੈਂਬਰ ਪਾਰਲੀਮੈਂਟ ਨੇ ਉਹ, ਮਤਲਬ ਕੋਈ ਆਮ ਵਿਅਕਤੀ ਨਹੀਂ ਦੇ ਰਿਹਾ ਬਿਆਨ ਇਹ, ਜਿਹੜੇ ਕਾਨੂੰਨ ਘੜਨ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਕੱਲ੍ਹ ਨੂੰ ਫਿਰ।
ਇੱਕ ਮੈਂਟਲੀ ਸਿੱਕ ਬੰਦਾ ਕਿਸੇ ਵੀ ਉੱਚੇ ਅਹੁਦੇ ਤੇ ਚਲਾ ਜਾਏ, ਜਿੰਨੀ ਦੇਰ ਤੱਕ ਉਹਦੀ ਮੈਂਟਲ ਲੈਵਲ ਠੀਕ ਨਹੀਂ ਹੁੰਦਾ, ਉਹ ਇਹੋ ਜਿਹਾ ਕੁਛ ਬੋਲੂਗਾ, ਰੋਜ਼ ਉਹ ਨਵੀਂ ਗੱਲ ਕਹਿ ਦਿੰਦੇ ਆ। ਮੈਂ ਇੱਕ ਸਪਸ਼ਟ ਸਮਝਾਉਣਾ ਚਾਹੁੰਦਾ ਜਿਹੜਾ ਪ੍ਰੋਸੈਸ ਹੈ ਸਾਡੇ ਪਾਰਲੀਮੈਂਟਰੀ ਸਿਸਟਮ ਦਾ। ਜਦੋਂ ਪ੍ਰਧਾਨ ਮੰਤਰੀ ਨੇ ਗੁਰਪੁਰਬ ਵਾਲੇ ਦਿਨ ਤਿੰਨੋਂ ਕਾਨੂੰਨ ਵਾਪਸ ਲੈਣ ਦਾ ਐਲਾਨ ਐਲਾਨ ਅਸੀਂ ਕਿਹਾ ਵੀ ਅਸੀਂ ਨਹੀਂ ਮੰਨਦੇ। ਉਸੇ ਤਰ੍ਹਾਂ ਜਿਵੇਂ ਕਾਨੂੰਨ ਬਣਾਉਣ ਵੇਲੇ ਪਾਰਲੀਮੈਂਟ 'ਚ ਬਿੱਲ ਪੇਸ਼ ਹੋਇਆ ਸੀ, ਦੁਬਾਰਾ ਰਿਪੀਲ ਕਰਨ ਵਾਸਤੇ ਪਾਰਲੀਮੈਂਟ ਸੈਸ਼ਨ ਬੁਲਾਓ।
ਹੂੰ
ਫਿਰ ਪਾਰਲੀਮੈਂਟ ਸੈਸ਼ਨ ਬੁਲਾਇਆ ਗਿਆ, ਉਹਦੇ ਵਿੱਚ ਰਿਪੀਲ ਕਰਨ ਦਾ ਮਤਾ ਪਾਸ ਕੀਤਾ ਗਿਆ।
ਜੀ
ਅਸੀਂ ਕਿਹਾ ਹਾਲੇ ਨਹੀਂ, ਹਾਲੇ ਵੀ ਇਹਦੇ ਤੇ ਮੋਹਰ ਲੱਗਣੀ ਚਾਹੀਦੀ ਹੈ ਰਾਸ਼ਟਰਪਤੀ ਦੀ, ਤਾਂ ਕਿ ਫਾਈਨਲੀ ਰਿਪੀਲ ਹੋ ਜਾਣ। ਫਿਰ ਰਾਸ਼ਟਰਪਤੀ ਨੇ ਦਸਤਖਤ ਕੀਤੇ, ਉਹ ਤੋਂ ਬਾਅਦ ਅਸੀਂ ਉੱਠ ਕੇ ਆਏ।
ਹੂੰ
ਪ੍ਰੋਸੈਸ ਇਹੀ ਹੈ, ਹੋਰ ਕਿਸ ਤਰ੍ਹਾਂ ਵਾਪਸ ਹੁੰਦੇ ਨੇ? ਜਾਂ ਤਾਂ ਉਹ ਮੈਨੂੰ ਲੱਗਦਾ ਵੀ ਉਹ ਜਿਸ ਤਰ੍ਹਾਂ ਦੇ ਬਿਆਨ ਸਿਰ ਪੈਰ ਤੋਂ ਬਿਨਾਂ ਦੇਈ ਜਾ ਰਹੀ ਹੈ ਬੀਬੀ, ਉਹਨੂੰ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ ਹੈ। ਕਦੇ ਤਾਂ ਕਮਿਊਨਿਟੀ ਦੇ ਵਿੱਚ ਰੌਲਾ ਪਾਉਣ ਦਾ ਕੰਮ ਹੈ, ਕਦੇ ਲੋਕਾਂ 'ਚ ਲੋਕਾਂ ਨੂੰ ਭੜਕਾਉਣ ਦਾ ਕੰਮ ਕਰਦੀ ਹੈ। ਇਹ ਇਹ ਦੇਸ਼ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਚੱਲਦਾ, ਜੇ ਉਹ ਕਹੇ ਉਹਦੇ ਮੁਤਾਬਕ ਨਹੀਂ ਦੇਸ਼ ਨੇ ਚੱਲਣਾ। ਇਹ ਦੇਸ਼ ਨੇ ਕਿਸੇ ਸੰਵਿਧਾਨ ਔਰ ਕਾਇਦੇ ਕਾਨੂੰਨ ਦੇ ਮੁਤਾਬਕ ਚੱਲਣਾ। ਕਾਇਦੇ ਕਾਨੂੰਨ ਮੁਤਾਬਕ ਉਹ ਕਾਨੂੰਨ ਰਿਪੀਲ ਹੋ ਚੁੱਕੇ, ਰਾਸ਼ਟਰਪਤੀ ਦੀ ਮੋਹਰ ਲੱਗ ਚੁੱਕੀ।
ਇੱਕ ਮੈਂ ਜਾਂਦੇ ਜਾਂਦੇ ਸਵਾਲ ਹੋਰ ਲੈਣਾ ਚਾਹਾਂਗਾ। ਹਾਲਾਂਕਿ ਤੁਸੀਂ ਸ਼ੰਭੂ ਬੈਰੀਅਰ ਵਾਲੇ ਜੋ ਮੌਜੂਦਾ ਇਸ ਵਕਤ ਸਥਿਤੀ ਚੱਲ ਰਹੀ ਹੈ ਉਸ ਤੋਂ ਆਪਣੇ ਨੂੰ ਦੂਰ ਰੱਖਿਆ ਹੋਇਆ ਹੈ, ਪਰ ਉੱਥੇ ਵੀ ਇੱਕ ਤਰ੍ਹਾਂ ਨਾਲ ਫਸਵੀਂ ਸਥਿਤੀ ਬਣੀ ਹੋਈ ਹੈ। ਸੁਪਰੀਮ ਕੋਰਟ ਨੇ ਵੀ ਇੰਟਰਵੈਂਸ਼ਨ ਕੀਤੀ ਹੈ। ਹੁਣੇ ਹੁਣੇ ਕਾਂਗਰਸ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਨੇ ਹਰਿਆਣਾ ਤੋਂ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ ਭੁਪਿੰਦਰ ਸਿੰਘ ਹੁੱਡਾ, ਉਹਨਾਂ ਨੇ ਕਿਹਾ ਹੈ ਕਿ ਜੇਕਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਉਹਨਾਂ ਦੀ ਪਹਿਲੀ ਕੋਸ਼ਿਸ਼ ਹੋਏਗੀ ਕਿ ਉਹ ਸ਼ੰਭੂ ਬੈਰੀਅਰ ਖੋਲ੍ਹ ਦੇਣ, ਤੇ ਦੂਜਾ ਉਹਨਾਂ ਨੇ ਕਿਹਾ ਕਿ ਹਰਿਆਣਾ 'ਚ ਜੇਕਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਅਸੀਂ ਬਕਾਇਦਾ ਤੌਰ ਤੇ ਕਾਨੂੰਨ ਲਿਆ ਕੇ ਗਰੰਟੀ ਦੇਵਾਂਗੇ ਐਮ ਐਸ ਪੀ ਦੀ।
ਅੱਛੀ ਗੱਲ ਹੈ ਜੇ ਸਟੇਟਾਂ ਸਾਰੀਆਂ ਇਸ ਤਰ੍ਹਾਂ ਕਾਨੂੰਨ ਬਣਾ ਦੇਣ ਗਰੰਟੀ ਦਾ, ਤਾਂ ਪਾਰਲੀਮੈਂਟ ਦੇ ਵਿੱਚ ਜਿਵੇਂ ਟੂ ਥਰਡ ਜਿਹੜੀ ਸਟੇਟਸ ਨੇ ਜੇ ਕੁਝ ਪਾਸ ਕਰਨੀ ਹੈ ਪਾਰਲੀਮੈਂਟ ਦੇ ਵਿੱਚ ਆਪਣੇ ਆਪ ਪਾਸ ਕਰਨਾ ਪਏਗਾ। ਇੱਕ ਗੱਲ। ਦੂਸਰੀ ਗੱਲ, ਇਹ ਚੰਗੀ ਗੱਲ ਹੈ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਜੇ ਸਾਨੂੰ ਸਾਡੀ ਰਾਜਧਾਨੀ ਉੱਥੇ ਜਾਣ ਦੀ ਇਜਾਜ਼ਤ ਮਿਲਦੀ ਹੈ, ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਤੇ ਇਹ ਬੀਜੇਪੀ ਸਰਕਾਰ ਨੇ ਹਰਿਆਣੇ ਦੇ ਵਿੱਚ ਜੋ ਕੀਤਾ ਹੈ, ਇਹ ਟੋਟਲੀ ਐਂਟੀ ਐਂਟੀ ਕਨਸਟੀਟਿਊਸ਼ਨਲ ਹੈ, ਐਂਟੀ ਨੈਸ਼ਨਲ ਹੈ। ਇਹ ਕੋਈ ਉਹਨਾਂ ਨੇ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ, ਸੰਵਿਧਾਨ ਦੇ ਦਾਇਰੇ ਦੇ ਬਾਹਰ ਹੈ ਬਿਲਕੁਲ। ਮੈਂ ਜਦੋਂ ਮੇਰੀ ਇੱਕ ਰਿਟ ਪਟੀਸ਼ਨ ਤੇ ਹਾਈ ਕੋਰਟ ਦੇ ਜੱਜ ਦੀ ਡਿਊਟੀ ਲੱਗੀ ਸੀ ਸ਼ੁਭਕਰਨ ਦੀ ਮੌਤ ਦੇ ਕੇਸ ਦੀ ਜਾਂਚ ਕਰਨ ਲਈ, ਉਸ ਜੱਜ ਨੂੰ ਮੈਂ ਸਵਾਲ ਦੋ ਤਿੰਨ ਕੀਤੇ ਸੀ।
ਜੀ
ਮੈਂ ਕਿਹਾ ਸੀ ਜੀ ਮੈਨੂੰ ਪਹਿਲਾਂ ਇਹ ਦੱਸਿਓ ਕਿ ਮੈਂ ਮੇਰਾ ਇਹ ਅਧਿਕਾਰ ਹੈ ਪੀਸਫੁਲ ਐਜੀਟੇਸ਼ਨ ਦਾ? ਉਹਨੇ ਕਿਹਾ ਹਾਂ।
ਹੂੰ
ਮੈंने ਕਿਹਾ ਵੀ ਜੇ ਪੀਸਫੁਲ ਐਜੀਟੇਸ਼ਨ ਮੈਂ ਕਰ ਸਕਦਾ, ਮੇਰਾ ਨੈਸ਼ਨਲ ਹਾਈਵੇ ਤੇ ਮੈਂ ਕਿਸੇ ਨੂੰ ਕੋਈ ਰੁਕਾਵਟ ਨਾ ਖੜੀ ਕਰਾਂ, ਤੇ ਮੈਨੂੰ ਆਪਣੀ ਰਾਜਧਾਨੀ ਜਾਣ ਦਾ ਅਧਿਕਾਰ ਹੈ? ਉਹਨੇ ਕਿਹਾ ਹਾਂ। ਮੈਂ ਕਿਹਾ ਦਿੱਲੀ ਮੇਰੀ ਕੈਪੀਟਲ ਹੈ, ਮੈਂ ਉੱਥੇ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ, ਮੇਰਾ ਅਧਿਕਾਰ ਹੈ? ਉਹਨੇ ਕਿਹਾ ਹਾਂ। ਤੇ ਮੈਂ ਕਿਹਾ ਵੀ ਫੇਰ ਜੇ ਅਸੀਂ ਨੈਸ਼ਨਲ ਹਾਈਵੇ ਤੇ ਕੁਝ ਕਰੀਏ ਤਾਂ ਸਾਡੇ ਤੇ ਤਾਂ ਨੈਸ਼ਨਲ ਹਾਈਵੇ ਐਕਟ ਦਾ ਕਾਨੂੰਨ ਲਾਗੂ ਹੁੰਦਾ। ਹੁਣ ਹਰਿਆਣਾ ਸਰਕਾਰ ਨੇ ਦੂਜੀ ਵਾਰ ਹੋਇਆ, ਪਹਿਲੀ ਵਾਰੀ ਭਜਨ ਲਾਲ ਸਰਕਾਰ ਨੇ ਕੀਤਾ ਸੀ, ਦੂਜੀ ਵਾਰੀ ਇਸ ਸਰਕਾਰ ਨੇ ਕੀਤਾ ਵੀ ਇਹਨੇ ਆਪ ਬੈਰੀਕੇਡ ਖੜੇ ਕਰਕੇ ਕਿਸਾਨਾਂ ਨੂੰ ਰੋਕਿਆ ਨੈਸ਼ਨਲ ਹਾਈਵੇ ਤੇ ਜਾਣ ਤੋਂ, ਆਪਣੀ ਕੈਪੀਟਲ 'ਚ ਜਾਣ ਤੋਂ, ਤੇ ਇਹਨਾਂ ਦੇ ਖਿਲਾਫ ਪਰਚਾ ਕਿਉਂ ਨਹੀਂ ਹੋਇਆ? ਉਹਨੇ ਕਿਹਾ ਵੀ ਉਹਦੇ ਕੋਲ ਕੋਈ ਜਵਾਬ ਨਹੀਂ ਸੀ।
ਜੀ
ਤੇ ਫਿਰ ਮੈਂ ਉਹਨੂੰ ਕਿਹਾ ਵੀ ਤੁਸੀਂ ਜਦੋਂ ਸਾਨੂੰ ਕਹਿੰਦੇ ਹੋ ਵੀ ਤੁਸੀਂ ਗਵਾਹੀਆਂ ਇਸ ਕੇਸ ਦੇ ਵਿੱਚ ਲਿਆ ਕੇ ਹਰਿਆਣੇ 'ਚ ਪੇਸ਼ ਕਰੋ, ਤੁਸੀਂ ਸਾਨੂੰ ਕਹਿੰਦੇ ਹੋ ਵੀ ਕਾਤਲ ਦੇ ਘਰ ਆਓ, ਉੱਥੇ ਜਾ ਕੇ ਸਾਬਤ ਕਰੋ। ਮੈਂ ਕਿਹਾ ਬਾਹਰ ਦੇਖੋ ਕਿਵੇਂ ਪੁਲਿਸ ਫੋਰਸ ਲਾਈ ਹੈ, ਇੱਦਾਂ ਕੋਈ ਗਵਾਹੀ ਦੇਣ ਆਏਗਾ? ਤੇ ਉਹਨੇ ਉਸ ਤੋਂ ਬਾਅਦ ਕਿਹਾ ਵੀ ਠੀਕ ਹੈ, ਅਗਲੀਆਂ ਸੁਣਵਾਈਆਂ ਚੰਡੀਗੜ੍ਹ ਹੋਣਗੀਆਂ। ਤਾਂ ਮੇਰਾ ਕਹਿਣ ਤੋਂ ਮਤਲਬ ਇੱਕ ਹਾਈ ਕੋਰਟ ਦੀ ਰਿਟਾਇਰਡ ਜੱਜ ਨੇ ਮੰਨਿਆ ਵੀ ਸਾਡਾ ਇਹ ਕਨਸਟੀਟਿਊਸ਼ਨਲ ਰਾਈਟ ਹੈ, ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ, ਪੀਸਫੁਲੀ ਅਸੀਂ ਬਿਨਾਂ ਕਿਸੇ ਨੂੰ ਕੋਈ ਮੁਸ਼ਕਲ ਖੜੀ ਕੀਤੇ ਨੈਸ਼ਨਲ ਹਾਈਵੇ ਤੇ ਜਾ ਸਕਦੇ ਹਾਂ, ਕੈਪੀਟਲ ਹੈ ਸਾਡੀ ਦਿੱਲੀ, ਉੱਥੇ ਜਾ ਸਕਦੇ ਹਾਂ, ਉੱਥੇ ਪ੍ਰੋਟੈਸਟ ਕਰ ਸਕਦੇ ਹਾਂ। ਤਾਂ ਇਹ ਭਾਰਤ ਸਰਕਾਰ ਸਾਰਾ ਕੁਝ ਅਨਕਨਸਟੀਟਿਊਸ਼ਨਲ ਕੰਮ ਕਰ ਰਹੀ ਹੈ। ਬੀਜੇਪੀ ਦੀ ਉਹਨਾਂ ਦੀ ਸਰਕਾਰ ਸੀ ਹਰਿਆਣੇ 'ਚ, ਤੇ ਜੇ ਇਹ ਕੋਈ ਸੋਧ ਸੁਧਾਰ ਕਰਦੇ ਨੇ, ਚੰਗੀ ਗੱਲ ਹੈ।
ਜੀ, ਬਹੁਤ ਸ਼ੁਕਰੀਆ ਰਾਜੇਵਾਲ ਸਾਹਿਬ dainiksavera ਨਾਲ ਜੁੜਨ ਵਾਸਤੇ, ਬਹੁਤ।
ਫਿਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।